ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੇ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਮੋਬਾਈਲ ਦੇ ਵਿੱਚ ਕੁਝ ਥੋੜ੍ਹੀ ਕੁ ਪ੍ਰੋਬਲਮ ਹੋਣ ਕਰਕੇ ਜਿਹੜੀ ਅੱਜ ਵੀਡੀਓ ਆ ਕਥਾ ਦੀ ਉਹ ਨਹੀਂ ਪੈ ਸਕੀ, ਤੇ ਦਾਸ ਨੇ ਕੋਸ਼ਿਸ਼ ਕੀਤੀ ਕਿ ਜਿਹੜਾ ਅੱਜ ਹੁਕਮਨਾਮਾ ਆਇਆ ਸੋ ਆਪ ਸੰਗਤਾਂ ਦੇ ਨਾਲ ਜਿਹੜਾ ਸਾਂਝਾ ਕੀਤਾ ਜਾਵੇ। ਸ਼ਲੋਕ ਮਹੱਲਾ ਤੀਜਾ। ਏ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ, ਹਰ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛੋਤਾਈ। ਕਿ ਉਹ ਪਰਮਾਤਮਾ ਨੂੰ ਇੱਕ ਮਨ ਇੱਕ ਚਿੱਤ ਨਾਲ ਧਿਆਉਣਾ ਚਾਹੀਦਾ ਏ ਤੇ ਉਹਨਾਂ ਨੂੰ ਵਡਿਆਈਆਂ ਬਖਸ਼ਿਸ਼ਾਂ ਕਰਦਾ ਏ ਗੁਰੂ ਸਾਹਿਬ, ਜਿਨ੍ਹਾਂ ਤੇ ਮਹਾਰਾਜ ਕਿਰਪਾ ਕਰਦਾ ਏ। ਤੇ ਇਹ ਜਿਹੜਾ ਹੁਕਮਨਾਮਾ ਸੀ ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੇ ਪਾਵਨ ਪਵਿੱਤਰ ਸ਼ੋਭਿਤ ਅੰਗ ਛੇ ਸੌ ਤਰਵੰਜਾ ਤੇ ਸ਼ੁਭ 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 ਸ਼ੋਭਿਤ ਹੈ। ਤੇ ਗੁਰੂ ਸਾਹਿਬ ਕਿਰਪਾ ਕਰਨ, ਰਹਿਮਤ ਕਰਨ। ਸੋ ਆਪ ਸੰਗਤਾਂ ਰੋਜ਼ਾਨਾ ਜਿਹੜਾ ਹੁਕਮਨਾਮੇ ਨੂੰ ਸਰਵਣ ਕਰਦੇ ਹੋ, ਚਲੋ ਮਹਾਰਾਜ ਕਿਰਪਾ ਕਰਨਗੇ, ਹੌਲੀ ਹੌਲੀ ਜਿਹੜਾ ਆਪਾਂ ਥੋੜਾ ਕੁ ਅਪਡੇਟ ਕਰਾਂਗੇ। ਤੇ ਸਾਧ ਸੰਗਤ ਹੁਕਮਨਾਮੇ ਵਿੱਚ ਗੁਰੂ ਸਾਹਿਬ ਨੇ ਸੇਵਾ ਦੀ ਵੀ ਗੱਲ ਕੀਤੀ ਆ, ਸਿਮਰਨ ਦੀ ਗੱਲ ਕੀਤੀ ਆ। ਫਿਰ ਇੱਕ ਥਾਂ ਕਹਿੰਦੇ ਨੇ, ਆਪੇ ਸੇਵਾ ਲਾਇਨ ਆਪੇ ਸਾਰ ਕਰੇ, ਸਭਨਾ ਕਾ ਮਾਂ ਪਿਓ ਆਪ ਹੈ। ਕਿ ਜਿਨ੍ਹਾਂ ਮਹਾਰਾਜ ਆਪੇ ਸੇਵਾ ਲਾਉਂਦੇ ਆ ਤੇ ਆਪੇ ਜਿਹੜੀ ਆ ਸਾਡੀ ਸਾਰ ਕਰਦੇ ਆ, ਆਪੇ ਆਪਣੇ ਬੱਚਿਆਂ ਵਾਂਗ, ਆਪਣੇ ਪੁੱਤਰਾਂ ਵਾਂਗ, ਆਪਣੇ ਧੀਆਂ ਵਾਂਗ ਆਪਾਂ ਨੂੰ ਰੱਖਦੇ ਨੇ। ਸਾਰਿਆਂ ਦਾ ਮਾਤਾ ਪਿਤਾ ਗੁਰੂ ਸਾਹਿਬ ਆਪ ਨੇ। ਧੰਨ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਬਖਸ਼ਿਸ਼ ਕਰਦੇ ਨੇ ਹੁਕਮਨਾਮੇ ਵਿੱਚ। ਖੁਦ ਵੇਖੋ ਕਿੰਨੀ ਵੱਡੀ ਸੇਵਾ ਕੀਤੀ, ਕਿੱਡੀ ਘਾਲ ਕਮਾਈ ਕੀਤੀ, ਫਿਰ ਜਾ ਕੇ ਜਿਹੜਾ ਗੁਰੂ ਦੀ ਬਖਸ਼ਿਸ਼ ਪ੍ਰਾਪਤ ਹੋਈ, ਅੰਮ੍ਰਿਤ ਵੇਲੇ ਨੂੰ ਸਾਂਭਿਆ। ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀ ਰੋਜ਼ਾਨਾ ਅੰਮ੍ਰਿਤ ਵੇਲੇ ਜਾ ਕੇ ਬਿਆਸ ਨਦੀ ਤੋਂ ਜਲ ਭਰ ਕੇ ਲਿਆਉਣਾ ਗਾਗਰ ਦੇ ਵਿੱਚ ਤੇ ਆਪ ਹੀ ਇਸ਼ਨਾਨ ਕਰਨਾ ਤੇ ਗੁਰੂ ਸਾਹਿਬ ਜੀ ਦਾ ਇਸ਼ਨਾਨ ਕਰਾਉਣਾ। ਐਸੀ ਸੇਵਾ ਕੋਈ ਵਿਰਲੇ ਸਾਧੂ ਜਨ ਕੇ ਵਿਰਲੇ ਗੁਰੂ ਨੂੰ ਮਿਲੀ ਆ। ਸੋ ਸਾਧ ਸੰਗਤ ਇਹ ਸਾਡੇ ਲਈ ਇਹ ਸਾਖੀਆਂ ਇਸੇ ਕਰਕੇ ਗੁਰੂ ਸਾਹਿਬ ਜੀ ਛੱਡ ਕੇ ਗਏ ਨੇ, ਲਿਖ ਕੇ ਗਏ ਨੇ ਕਿ ਗੁਰੂ ਸਾਹਿਬ ਕਿਰਪਾ ਕਰਦੇ ਨੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰਿ ਨਾਮ ਧਿਆਏ। ਕਹਿੰਦੇ ਜਿਹੜਾ ਗੁਰੂ ਦਾ ਸਿੱਖ ਹੈ ਉਹਦਾ ਫਰਜ਼ ਬਣਦਾ ਕਿ ਬਾਣੀ ਪੜ੍ਹੇ, ਬਾਣੀ ਪੜ੍ਹਾਵੇ, ਬਾਣੀ ਸੁਣੇ ਤੇ ਬਾਣੀ ਸੁਣਾਵੇ। ਫਰਜ਼ ਬਣਦਾ ਹੈ ਸੇਵਕ ਦਾ, ਗੁਰੂ ਦੇ ਪਿਆਰੇ ਦਾ, ਕਿ ਜਿਹਨੇ ਤੇ ਅੰਮ੍ਰਿਤ ਛਕਿਆ ਉਹਦਾ ਤੇ ਫਰਜ਼ ਬਣਦਾ। ਚਲੋ ਬਾਕੀ ਜਿਨ੍ਹਾਂ ਦੀ ਮਰਜ਼ੀ ਆ ਨਹੀਂ ਉੱਠਦੇ ਉਹ ਨਾ ਉੱਠਣ, ਗੁਰੂ ਸਾਹਿਬ ਕਿਸੇ ਵੇਲੇ ਕਿਰਪਾ ਕਰਨਗੇ ਉਹਨਾਂ ਤੇ ਵੀ। ਸੋ ਸਾਧ ਸੰਗਤ ਸਭਨਾ ਕਾ ਮਾਂ ਪਿਓ ਆਪ ਹੈ ਆਪੇ ਸਾਰ ਕਰੇ। ਕਹਿੰਦੇ ਜੀ ਪਰਮਾਤਮਾ ਸਾਰਿਆਂ ਦਾ ਮਾਤਾ ਪਿਤਾ ਹੈ, ਸਾਰਿਆਂ ਦੀ ਸਾਰ ਕਰਨ ਵਾਲਾ ਹੈ। ਤੇ ਬਾਕੀ ਗੁਰੂ ਸਾਹਿਬ ਕਿਰਪਾ ਕਰਦੇ ਨੇ। ਸ਼ਬਦ ਬਹੁਤ ਲਮੇਰਾ ਸੀ, ਫਿਰ ਵੀ ਦਾਸ ਨੇ ਕੁਝ ਕੁ ਤੁਹਾਡੇ ਨਾਲ ਵਿਚਾਰ ਸਰਵਣ ਕੀਤੀ। ਸਾਧ ਸੰਗਤ, ਸਾਰੀ ਗੱਲ ਨਾਮ ਸਿਮਰਨ ਤੇ ਆ, ਸੇਵਾ ਤੇ ਆ। ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਨੇ ਖੁਦ ਬਹੁਤ ਸੇਵਾ ਕੀਤੀ ਹੈ। ਬਹੱਤਰ ਸਾਲ ਦੀ ਉਮਰ ਵਿੱਚ ਗੁਰੂ ਦੀ ਪ੍ਰਾਪਤੀ ਹੁੰਦੀ ਹੈ, ਗੁਰੂ ਦੇ ਨਾਲ ਜੁੜਦੇ ਨੇ ਤੇ ਬਾਨਵੇਂ ਪਚਾਨਵੇਂ ਦੀ ਸਾਲ ਤੱਕ ਜਿਹੜਾ ਵਾ ਗੁਰੂ ਦੀ ਸੇਵਾ ਵਿੱਚ ਜੁੜੇ ਰਹਿੰਦੇ ਨੇ। ਪੂਰੇ ਗਿਆਰਾਂ ਸਾਲ ਧੰਨ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀਆਂ ਦੀ ਸੇਵਾ ਕੀਤੀ ਤੇ ਫਿਰ ਜਾ ਕੇ ਗੁਰਤਾ ਗੱਦੀ ਪ੍ਰਾਪਤ ਹੋਈ ਸਾਧ ਸੰਗਤ। ਇਸ ਕਰਕੇ ਸਾਧ ਸੰਗਤ ਧੰਨ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਕਿਰਪਾ ਕਰਨ, ਤੁਹਾਡੇ ਘਰਾਂ ਵਿੱਚ ਸੁੱਖ ਸ਼ਾਂਤੀ ਬਖਸ਼ਿਸ਼ ਕਰਨ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਦਰੋਂ ਘਰੋਂ ਗੁਰਸਿੱਖੀ ਜੀਵਨ ਚੜ੍ਹਦੀਆਂ ਕਲਾ ਵਾਲੇ ਜੀਵਨ ਬਖਸ਼ਿਸ਼ ਕਰਨ। ਸੋ ਗੁਰੂ ਸਾਹਿਬ ਕਹਿੰਦੇ ਨੇ ਧੰਨ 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 ਗੁਰ ਸੋਈ। ਸੋ ਇੱਥੇ ਜਿਹੜੀਆਂ ਅਖੀਰਲੀਆਂ ਪੰਕਤੀਆਂ 'ਚ ਗੁਰੂ ਸਾਹਿਬ ਕਹਿੰਦੇ ਨੇ ਕਿ ਜਿਹੜੇ ਗੁਰੂ ਦਾ ਨਾਮ ਜਪਦੇ ਨੇ, ਗੁਰੂ ਦੀ ਸੇਵਾ ਵਿੱਚ ਜੁੜਦੇ ਨੇ, ਅੰਮ੍ਰਿਤ ਵੇਲਾ ਸਾਂਭਦੇ ਨੇ, ਸੰਧਿਆ ਵੇਲਾ ਸਾਂਭਦੇ ਨੇ, ਨਿਤਨੇਮ ਦੀਆਂ ਬਾਣੀਆਂ ਨੂੰ ਜਾਪ ਕਰਦੇ ਨੇ, ਉਹ ਧੰਨ ਨੇ ਇਸ ਸੰਸਾਰ ਵਿੱਚ ਤੇ ਉਹਨਾਂ ਦੇ ਮਾਤਾ ਪਿਤਾ ਵੀ ਧੰਨ ਨੇ ਜਿਨ੍ਹਾਂ ਨੇ ਉਹਨਾਂ ਨੂੰ ਇਸੇ ਪੁੱਤਰਾਂ ਨੂੰ, ਧੀਆਂ ਨੂੰ ਜਨਮ ਦਿੱਤਾ, ਜਿਹੜੇ ਦਿਨ ਰਾਤ ਪ੍ਰਮਾਤਮਾ ਦੀ ਬੰਦਗੀ ਵਿੱਚ ਜੁੜੇ ਰਹਿੰਦੇ ਨੇ। ਇਸ ਕਰਕੇ ਸਾਧ ਸੰਗਤ ਸਾਰੇ ਹੁਕਮਨਾਮੇ ਦੇ ਵਿਚਾਰ ਇਹੋ ਆ ਕਿ ਆਪਾਂ ਨੂੰ ਨਾਮ ਜਪਣਾ ਚਾਹੀਦਾ, ਆਪਾਂ ਨੂੰ ਸੇਵਾ ਵਿੱਚ ਜੁੜਨਾ ਚਾਹੀਦਾ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ, ਰਹਿਮਤ ਕਰਨ। ਸੋ ਜਿਹੜੀ ਆਪਾਂ ਤ੍ਰੈ ਗੁਣ ਮਾਇਆ ਤੇ ਸੂਖਮ ਮਾਇਆ ਬਾਰੇ ਵਿਚਾਰ ਸ਼ੁਰੂ ਕੀਤੀ ਆ, ਤਿੰਨ ਤਰ੍ਹਾਂ ਦੀ ਮਾਇਆ, ਰਜੋ ਗੁਣ, ਤਮੋ ਗੁਣ ਤੇ ਸਤੋ ਗੁਣ। ਸ਼ੁਰੂ ਕੀਤੀ ਆ ਪਹਿਲਾਂ ਆਪਾਂ ਰਜੋ ਗੁਣ। ਰਜੋ ਗੁਣ ਦੇ ਵਿੱਚ ਅੱਜ ਤੀਸਰੀ ਵਿਚਾਰ ਹੈ ਅਭਿਲਾਸ਼ਾ। ਅਭਿਲਾਸ਼ਾ ਸਾਧ ਸੰਗਤ ਜੀ ਸੰਸਕ੍ਰਿਤ ਭਾਸ਼ਾ ਦੇ ਵਿੱਚੋਂ ਹੀ ਸ਼ਬਦ ਲਿਆ ਗਿਆ ਅਭਿਲਾਸ਼ਾ। ਅਭਿਲਾਸ਼ਾ ਦਾ ਭਾਵ ਹੈ ਕੋਈ ਲਾਲਸਾ, ਕੋਈ ਚਾਹਨਾ, ਕੋਈ ਵਿਚਾਰ, ਕੋਈ ਹਿਰਦੇ ਅੰਦਰ ਕੋਈ ਵਿਚਾਰ ਪ੍ਰਗਟ ਹੋਣਾ। ਜਦੋਂ ਸਾਧ ਸੰਗਤ ਜੀ ਗੁਰਮੁਖ ਜਾਂ ਨਾਮ ਜਪਦੇ ਨਾ, ਕਈਆਂ ਦੇ ਹਿਰਦੇ ਅੰਦਰ ਲਾਲਸਾ ਆ ਜਾਂਦੀ ਹੈ ਕਿ ਮੈਂ ਬੜਾ ਨਾਮ ਜਪਦਾ, ਮੈਂ ਬੜੀ ਸੇਵਾ ਕਰਦਾ, ਮੈਂ ਬੜਾ ਸਿਮਰਨ ਕਰਦਾ, ਤੇ ਫਿਰ ਹਿਰਦੇ ਅੰਦਰ ਚਾਹਨਾ ਆ ਜਾਂਦੀ ਆ। ਇਹ ਚਾਹਤ ਆ ਜਾਂਦੀ ਕਿ ਮਹਾਰਾਜ ਇੰਨਾ ਤੇਰਾ ਨਾਮ ਜਪਦੇ ਆ, ਇੰਨਾ ਕੁ ਕਰਦੇ ਆ, ਮਹਾਰਾਜ ਧਨ ਦੇ, ਦੌਲਤ ਦੇ, ਧੀਆਂ ਦੇ, ਪੁੱਤਰ ਦੇ, ਸੰਸਾਰ ਦਾ ਸੁੱਖ ਦੇ, ਹਨਾ। ਤੇ ਉਹ ਜਦੋਂ ਲਾਲਸਾ ਪੈਦਾ ਹੁੰਦੀ ਹੈ ਸਾਧ ਸੰਗਤ, ਨਾਮ ਜਿਹੜਾ ਜਪਿਆ ਹੈ ਉਹ ਸਾਰਾ ਜਿਹੜਾ ਵਾ ਖਤਮ ਹੋ ਜਾਂਦਾ ਹੈ। ਇਸ ਕਰਕੇ ਸਾਧ ਸੰਗਤ ਜਦੋਂ ਵੀ ਪ੍ਰਮਾਤਮਾ ਦਾ ਨਾਮ ਜਪਣਾ ਏ, ਇਹ ਮਨ ਹਰ ਜੀ ਧਿਆਏ ਤੂੰ ਇੱਕ ਮਨ ਇੱਕ ਚਿੱਤ ਭਾਏ। ਫਿਰ ਕੀ ਆ ਕਿ ਇਹ ਮਨ ਜਿਹੜੇ ਨੂੰ ਆਪਾਂ ਸਮਝਾਉਣਾ ਹੈ ਕਿ ਆਪਾਂ ਇੱਕ ਚਿੱਤ ਤੇ ਇੱਕ ਮਨ ਭਾਏ ਹੋ ਕੇ ਜਿਹੜਾ ਵਾ ਨਾਮ ਜਪਣਾ ਪ੍ਰਮਾਤਮਾ ਦਾ। ਕੋਈ ਹਿਰਦੇ ਅੰਦਰ ਲਾਲਸਾ, ਕੋਈ ਚਾਹਤ, ਕੋਈ ਧਨ ਦੌਲਤ ਦੀ ਇੱਛਾ ਨਹੀਂ ਲਿਆਉਣੀ। ਜਦੋਂ ਇੱਛਾ ਲਿਆਵਾਂਗੇ ਆਪਣਾ ਸਾਰਾ ਕੀਤਾ ਕਰਾਇਆ ਖੂਹ ਖਾਤੇ। ਇਸ ਕਰਕੇ ਸਾਧ ਸੰਗਤ ਜੀ ਇਹ ਸੀ ਅੱਜ ਦੀ ਵਿਚਾਰ ਰਜੋ ਗੁਣ ਦੀ ਤੀਸਰੀ ਵਿਚਾਰ ਅਭਿਲਾਸ਼ਾ। ਅਭਿਲਾਸ਼ਾ ਦੇ ਵਿੱਚ ਆਪ ਜੀ ਨੇ ਸਰਵਣ ਕੀਤਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਰਹਿਮਤ ਕਰਨ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਸੋ ਅਖੀਰ ਤੇ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਆਪ ਸੰਗਤਾਂ ਬਖਸ਼ਣ ਯੋਗ, ਸਤਿਗੁਰੂ ਜੀ ਬਖਸ਼ਣ ਯੋਗ ਹਨ। ਵਿਚਾਰ ਕਰਦੇ ਹਾਂ ਇੱਕ ਨੇ ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ, ਆਪ ਜੀ ਬਖਸ਼ਣ ਯੋਗ ਹੋ। ਅਖੀਰ ਤੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੇ ਦਰਸ਼ਨ ਕਰ ਲਓ। ਸਾਧ ਸੰਗਤ ਜੀ, ਦਰਸ਼ਨ ਕਰਾ ਦਿੰਦੇ ਤੁਹਾਨੂੰ। ਵਾਹਿਗੁਰੂ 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 ਵਾਹਿਗੁਰੂ। ਆਓ ਸਾਧ ਸੰਗਤ। ਵਾਹਿਗੁਰੂ।